ਪਰ ਸਾਡੇ ਲੋਕ ਪਰਹੇਜ਼ ਨਹੀਂ ਕਰਨਗੇ, ਸਾਡੇ ਬੰਦੇ ਪਰਹੇਜ਼ ਨਹੀਂ ਕਰਨਗੇ, ਦਵਾਈਆਂ ਖਾਣਗੇ। ਸਾਰੇ ਪਿੰਡ ਦੇ ਆਲੇ ਦੁਆਲੇ ਐ ਗੇੜਾ ਦੇ ਆਓ, ਤੁਰੇ ਆਓ, ਸਵੇਰੇ ਉੱਠ ਕੇ ਗੁਰਦੁਆਰੇ ਜਾਓ, ਇੱਕ ਸਵੇਰੇ ਗੇੜਾ ਲਾਣਾ ਸ਼ੁਰੂ ਕਰ, ਇੱਕ ਸ਼ਾਮ ਸ਼ੁਰੂ ਕਰ, ਨਾਲੇ ਮੱਥਾ ਟੇਕਿਆ, ਨਾਲੇ 5-10 ਮਿੰਟ ਬੈਠਿਆ, ਨਾਲੇ ਤੇਰਾ ਮਨ ਸ਼ਾਂਤ ਹੋਵੇ, ਨਾਲੇ ਤੇਰੀ ਵਾਕ ਹੋਵੇ, ਤੁਰੇ। ਸਿਆਲਾਂ ਦੇ ਵਿੱਚ ਤੁਸੀਂ ਬੋਲੋ, ਸਿਆਲਾਂ ਦੇ ਵਿੱਚ ਰੋਗ ਵੱਧਦੇ ਨਹੀਂ ਭਲਾ, ਗਰਮੀਆਂ 'ਚ ਘਟਣਗੇ। ਸਿਆਲਾਂ 'ਚ ਕਿਉਂ ਵੱਧਦੇ ਆ? ਪੰਜੀਰੀ ਰਲਾ ਲੈ, ਖੋਆ ਮਾਰ ਲੈ, ਗਾਜਰ ਪਾਕ ਬਣਾ ਲੈ, ਇਹ ਖਾ ਖਾ ਕੇ ਫਿਰ ਉਹ ਭਾਰਾ ਹੋਈ ਜਾਂਦਾ, ਤੁਰਿਆ ਜਾਂਦਾ ਨਹੀਂ, ਪਸੀਨਾ ਨਿਕਲਦਾ ਨਹੀਂ। ਠੰਡ ਵਿੱਚ ਪਸੀਨਾ ਥੋੜਾ ਨਿਕਲਦਾ। ਸਾਡੇ ਤੇ ਆ ਵਰਦਾਨ ਹੈ, ਜਿਵੇਂ ਜਿਵੇਂ ਗਰਮੀ ਆ ਰਹੀ ਹੈ ਸਾਡਾ ਭਲਾ ਹੈ ਗਰੀਬਾਂ ਦਾ। ਆਪਾਂ ਲੋਕ ਉਹੇ ਜਿਹੇ ਹੈ ਨਹੀਂ। ਆ ਇੰਗਲੈਂਡ ਵਿੱਚ ਚਲੇ ਜਾਓ, ਉਹ ਹੌਟ ਬਾਥ, ਹੌਟ ਟੱਬ ਕਿੰਨਾ ਕੁਝ ਉਹਨਾਂ ਦੇ ਬਣਿਆ ਹੋਇਆ, ਸਟੀਮ ਲੈਣ ਜਾਣਗੇ, ਗਰਮੀ ਉਹਨਾਂ ਨੂੰ ਟੱਬਾਂ।